Kakaji ਦੇ ਗੀਤ ਹੋ ਚੁੱਕੇ ਹੈ ਰਿਲੀਜ਼।
ਉਹਦੇ ਜਿਹੀ ਅਸੀਂ ਯਾਰੋ ਕਿੱਥੋਂ ਭਾਲਣੀ, ਉਹਨੂੰ ਮੈਥੋਂ ਚੰਗਿਆਂ ਦੀ ਕੋਈ ਥੋੜ ਨਹੀਂ।
ਹੁਣ ਸਾਰਿਆਂ ਨੂੰ ਮਿਲ ਜਾਵੇਗਾ ਜਵਾਬ ਕਿ ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਗੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਸਿੰਗਰ Kakaji ਦੇ ਬਾਰੇ। ਜਦੋਂ ਉਹਨਾਂ ਦਾ ਇੱਕ ਗੀਤ ਰਿਲੀਜ਼ ਹੋਇਆ ਸੀਗਾ ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਤਾਂ ਪੂਰਾ ਦੇਸ਼ ਇਹ ਸਵਾਲ ਪੁੱਛਣ ਲੱਗ ਗਿਆ ਸੀਗਾ ਕਿ ਆਖਿਰਕਾਰ ਬਿੱਲੋ ਇਹਨਾਂ ਬਿੱਲੋ ਬੱਗਿਆਂ ਦਾ ਕੀ ਕਰੇਗੀ। ਤਾਂ ਆਖਿਰਕਾਰ ਹੁਣ ਜਵਾਬ ਮਿਲ ਚੁੱਕਿਆ ਕਿਉਂਕਿ Kakaji ਦੇ ਗੀਤ ਰਿਲੀਜ਼ ਹੋ ਚੁੱਕਿਆ। ਮੈਂ ਗੀਤ ਨਹੀਂ ਕਵਾਂਗੀ, ਮੈਂ ਕਵਾਂਗੀ ਵੀ ਇੱਕ ਫਿਲਮ ਜੋ ਆ Kakaji ਵੱਲੋਂ ਰਿਲੀਜ਼ ਕਰ ਦਿੱਤੀ ਗਈ ਆ। ਤੇ ਇਸ ਦੇ ਪਿੱਛੇ ਵਜ੍ਹਾ ਕੀ ਹੈ, ਇਸ ਦੇ ਪਿੱਛੇ ਵਜ੍ਹਾ ਜੋ ਵੀ ਹੋਵੇਗੀ ਤੁਹਾਨੂੰ ਸਾਰਾ ਕੁਝ ਪਤਾ ਚੱਲ ਜਾਵੇਗਾ। ਸੋ ਦੱਸ ਦੇਵਾਂ ਕਿ ਜੋ ਉਹਨਾਂ ਦੇ ਵੱਲੋਂ YouTube ਦੇ ਉੱਤੇ ਬੰਬ ਬਲਾਸਟ ਕੀਤਾ ਗਿਆ, ਉਸ ਦੇ ਵਿੱਚ ਚਾਰ ਗੀਤ ਹੋਣਗੇ। ਚਾਰ ਗੀਤਾਂ ਦੇ ਵਿੱਚ ਅਲੱਗ-ਅਲੱਗ ਤੁਹਾਨੂੰ ਮਾਡਲ ਨਜ਼ਰ ਆਵੇਗੀ। ਸੋ ਪਹਿਲੇ ਪਾਰਟ ਦੀ ਗੱਲ ਕਰਾਂ ਤੇ ਪਹਿਲੇ ਪਾਰਟ ਦੇ ਵਿੱਚ Kakaji ਨਜ਼ਰ ਆ ਰਹੇ ਨੇ ਤੇ ਉਸ ਦਾ ਨਾਮ ਹੈਗਾ ਨਕਾਬ। ਇਸ ਦੇ ਵਿੱਚ ਅੰਜਲੀ ਅਰੋੜਾ ਨਜ਼ਰ ਆ ਰਹੀ ਹੈ ਤੇ ਨਕਾਬ ਉਹਨਾਂ ਦੇ ਮੂੰਹ ਤੇ ਹੁੰਦਾ, ਉਹਨਾਂ ਦੀ ਐਂਟਰੀ ਹੁੰਦੀ ਹੈ ਤੇ Kakaji ਦੇਖ ਕੇ ਪਿਘਲ ਜਾਂਦੇ ਆ। ਤੇ ਉਸ ਤੋਂ ਬਾਅਦ ਜਦੋਂ ਬਹੁਤ ਟਾਈਮ ਲੈ ਕੇ ਮੁਸ਼ੱਕਤ ਕਰਕੇ ਉਹਨਾਂ ਨੂੰ ਫੁੱਲ ਦੇਣ ਚਾਹੁੰਦੇ ਆ ਤੇ ਅੰਜਲੀ ਉਹਨਾਂ ਦਾ ਦਿਲ ਤੋੜ ਦਿੰਦੀ ਹੈ। ਤੇ ਉਸ ਤੋਂ ਬਾਅਦ ਜੀ Kakaji ਵੱਧਦੇ ਆ ਅੱਗੇ ਤੇ ਅੱਗੇ ਸ਼ੁਰੂਆਤ ਹੁੰਦੀ ਹੈ ਗੋਲਮੋਲ ਗੀਤ ਦੀ। ਤੇ ਇਸ ਗੀਤ ਦੇ ਵਿੱਚ ਮੈਂ ਕਹਾਂਗੀ ਵੀ ਬਹੁਤ ਸਾਰੀਆਂ ਮਾਡਲਸ ਨਜ਼ਰ ਆ ਰਹੀਆਂ ਨੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਤੋਂ ਛੇ ਤੋਂ ਵੱਧ ਮਾਡਲਸ ਇਸ ਗੀਤ ਵਿੱਚ ਨਜ਼ਰ ਆ ਰਹੀਆਂ ਨੇ। ਤੇ ਸਭ ਤੋਂ ਖਾਸ ਗੱਲ ਇਹ ਹੈ ਵੀ ਇਸ ਦੇ ਵਿੱਚ ਜਿਵੇਂ ਬਹੁਤ ਸਾਰੇ ਸਿੰਗਰਸ ਹੁੰਦੇ ਆ ਨਾ, ਤੇ ਉਹਨਾਂ ਨੂੰ ਹੁੰਦਾ ਵੀ ਜਿਹੜੀ ਸਾਡੇ ਗੀਤ ਦੇ ਵਿੱਚ ਮਾਡਲ ਹੋਵੇ ਉਹ ਬਹੁਤ ਜ਼ਿਆਦਾ ਫਿਟ ਹੋਵੇ, ਸਲਿਮ ਹੋਵੇ, ਪਰ ਇਸ ਪਾਰਟ ਦੇ ਵਿੱਚ ਅਜਿਹਾ ਤੁਹਾਨੂੰ ਕੁਝ ਵੀ ਦੇਖਣ ਨੂੰ ਨਹੀਂ ਮਿਲੇਗਾ। ਤੇ ਇਸ ਗੀਤ ਦੇ ਵਿੱਚ ਬਹੁਤ ਸਾਰੀਆਂ ਮਾਡਲਸ ਨਜ਼ਰ ਆ ਰਹੀਆਂ ਨੇ ਤੇ Kakaji ਸਾਰਿਆਂ ਦੇ ਨਾਲ ਫਲਰਟ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਪਹਿਲੇ ਪਾਰਟ ਦੇ ਵਿੱਚ ਦਿਲ ਜੋ ਟੁੱਟ ਗਿਆ ਹੁੰਦਾ। ਤੇ ਉਸ ਤੋਂ ਬਾਅਦ ਐਂਟਰੀ ਹੁੰਦੀ ਹੈ ਥਰਡ ਗੀਤ ਦੀ। ਥਰਡ ਗੀਤ ਦਾ ਨਾਮ ਹੈ ਹੀਲ। ਸੋ ਇਹ ਗੀਤ ਉਦੋਂ ਸ਼ੁਰੂ ਹੁੰਦਾ, ਇਹ ਪਾਰਟ ਉਦੋਂ ਆਉਂਦਾ ਜਦੋਂ Kakaji ਫਲਰਟ ਕਰ ਲੈਂਦੇ ਆ ਤੇ ਬਾਅਦ ਵਿੱਚ ਉਹਨਾਂ ਦਾ ਮਨ ਕਰਦਾ ਵੀ ਹੁਣ ਥੱਕ ਗਿਆ, ਤੇ ਉਹਨਾਂ ਦੇ ਫਰੈਂਡ ਦਾ ਮੈਸੇਜ ਆਉਂਦਾ ਵੀ ਚੱਲ ਵੀ ਹੁਣ ਦੁਬਈ ਚੱਲਦੇ ਆ। ਤੇ ਇਹ ਸਾਰਾ Song ਜੋ ਆ ਦੁਬਈ ਦੇ ਵਿੱਚ ਸ਼ੂਟ ਹੋਇਆ, ਜਿਸ ਦੇ ਵਿੱਚ ਰੇਗਿਸਤਾਨ ਤੁਹਾਨੂੰ ਨਜ਼ਰ ਆਵੇਗਾ। Kakaji ਇੱਕ ਬੋਲਡ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਤੇ ਉਹਨਾਂ ਦੇ ਨਾਲ ਜਿਹੜੇ ਮਾਡਲ ਨਜ਼ਰ ਆ ਰਹੇ ਆ ਉਹ ਵੀ ਕਿਤੇ ਨਾ ਕਿਤੇ ਸਿੰਗਿੰਗ ਕਰਦੇ ਆ ਤੇ ਉਹਨਾਂ ਦਾ ਇੱਕ ਬੋਲਡ ਅੰਦਾਜ਼ ਇਸ Song ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਵੇ ਜਾਵੇਗਾ। ਖੂਬਸੂਰਤ ਅਦਾਵਾਂ ਉਹਨਾਂ ਦੀਆਂ ਇਸ ਪਾਰਟ ਦੇ ਵਿੱਚ ਨਜ਼ਰ ਆਉਣਗੀਆਂ। ਤੇ ਪੂਰਾ ਦਾ ਪੂਰਾ Song ਜੋ ਹੈਗਾ ਆ ਡੈਜ਼ਰਟ ਦੇ ਵਿੱਚ ਫਿਲਮਾਇਆ ਗਿਆ ਤੇ ਨਾਲ ਦੀ ਨਾਲ ਕਲੱਬ ਦੇ ਤੁਹਾਨੂੰ ਸ਼ਾਟਸ ਇਸ ਦੇ ਵਿੱਚ ਵੇਖਣ ਨੂੰ ਮਿਲ ਜਾਣਗੇ। ਤੇ ਉਸ ਤੋਂ ਬਾਅਦ ਜਦੋਂ ਆਖਰੀ ਪਾਰਟ ਆਉਂਦਾ ਆ ਉਸ ਦੇ ਵਿੱਚ ਤੁਹਾਨੂੰ ਇੱਕ ਲਵ ਸਟੋਰੀ ਦੇਖਣ ਨੂੰ ਮਿਲੇਗੀ। ਇਹ ਲਵ ਸਟੋਰੀ ਜੋ ਆ ਬੜੀ ਕਮਾਲ ਦੀ ਹੈ, ਕਿਉਂਕਿ ਇਹ ਇਦਾਂ ਦੇ ਸੀਨ ਆਪਾਂ ਪਹਿਲਾਂ ਵੀ ਵੇਖ ਚੁੱਕੇ ਹਾਂ। ਇੰਡੀਆ ਪਾਕਿਸਤਾਨ ਇੱਕ ਬਾਰਡਰ ਤੇ ਦੋਨੋਂ ਬਾਰਡਰ ਦੇ ਵਿੱਚ ਇੱਕ ਲਵ ਸਟੋਰੀ, ਬਾਰਡਰ ਤੋਂ ਪਾਰ ਇੱਕ ਕੁੜੀ ਤੇ ਬਾਰਡਰ ਤੋਂ ਇੱਧਰ ਇੱਕ ਮੁੰਡਾ। ਸੋ Kakaji ਉਹ ਮੁੰਡਾ ਬਣਿਆ ਤੇ ਨਾਲ ਉਹਨਾਂ ਦੀ ਇੱਕ ਮਹਿਬੂਬਾ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਿਆਰ ਹੋ ਜਾਂਦਾ। ਉਦੋਂ ਜਦੋਂ ਇੱਕ ਕੁੜੀ ਦੀ ਐਂਟਰੀ ਹੁੰਦੀ ਹੈ ਵਿਹੜੇ ਦੇ ਵਿੱਚ ਤੇ ਉਹਨਾਂ ਦੇ ਕਬੂਤਰ ਦੇ ਵਿੱਚ ਕੱਪੜਾ ਫਸਿਆ ਹੁੰਦਾ, ਤੇ Kakaji ਸੋਚਦੇ ਹੋਣਗੇ ਵੀ ਕਿਹਦਾ ਕੱਪੜਾ, ਤੇ ਵਾਪਿਸ ਉਹਨਾਂ ਨੂੰ ਚਿੱਠੀ ਲਿਖ ਕੇ ਭੇਜਦੇ ਆ। ਇਸ ਗੀਤ ਦੇ ਵਿੱਚ ਇਸ ਤਰੀਕੇ ਦਾ ਦਿਖਾਇਆ ਗਿਆ ਵੀ ਚਿੱਠੀਆਂ ਦੇ ਰਾਹੀਂ, ਚਿੱਠੀਆਂ ਜੋ ਕਬੂਤਰਾਂ ਰਾਹੀਂ ਭੇਜਣੀਆਂ, ਲਵ ਸਟੋਰੀ ਦੀ ਸ਼ੁਰੂਆਤ ਹੋਣੀ ਹੈ। ਫਿਰ ਜਦੋਂ ਆਖਿਰਕਾਰ ਉਹ ਮਿਲਣ ਲੱਗਦੇ ਆ ਤੇ ਫਿਰ ਕੀ ਹੁੰਦਾ, ਇੱਕ ਸੈਡ ਸਟੋਰੀ ਬਣ ਜਾਂਦੀ ਹੈ ਵੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੇ ਇਹਨਾਂ ਦੀ ਜੋ ਆ ਉੱਥੇ ਦਰਦਨਾਕ ਮੌਤ ਹੋ ਜਾਂਦੀ ਹੈ। ਸੋ ਇਸ ਦੇ ਨਾਲ ਹੀ Kakaji ਨੇ ਲਿਖਿਆ ਵੀ ਇਹ ਜੋ ਗੀਤ ਹੈਗੇ ਫਸਟ ਹਾਫ ਹੈ, ਅਗਲਾ ਪਾਰਟ ਜੋ ਹੋਵੇਗਾ ਸੈਕਿੰਡ ਪਾਰਟ, ਉਹ ਵੀ ਜਲਦ ਰਿਲੀਜ਼ ਕੀਤਾ ਜਾਵੇਗਾ। ਸੋ ਬਹੁਤ ਹੀ ਕਮਾਲ ਦਾ Song ਹੈ ਤੇ ਦੱਸ ਦਵਾਂ ਕਿ ਇਸ ਪੂਰੇ ਦੇ ਪੂਰੇ ਪਾਰਟ ਦੀ ਜੋ ਡਿਊਰੇਸ਼ਨ ਹੈ ਚੌਦਾਂ ਮਿੰਟ ਤੋਂ ਵੱਧ ਹੈ, ਹਰ ਕਿਸੇ ਵੱਲੋਂ ਪਸੰਦ ਕੀਤਾ ਜਾ ਰਿਹਾ। ਜੇ ਤੁਸੀਂ ਦੇਖ ਲਿਆ ਤਾਂ ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਜੇ ਨਹੀਂ ਦੇਖਿਆ ਤੇ ਹੁਣੇ ਜਾ ਕੇ ਦੇਖੋ ਤੇ ਜ਼ਰੂਰ ਦੱਸਿਓ ਕਿ ਕਿਸ ਤਰੀਕੇ ਦਾ ਲੱਗਾ ਇਹ ਗੀਤ।